ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹੰਸਰਾਜ ਦੀ ਵੱਡੀ ਖਬਰ। ਪਿਤਾ ਅੰਗਰੇਜ਼ ਸਰਕਾਰ ਦੀ ਫੈਕਟਰੀ 'ਚ ਬਣਾਉਂਦਾ ਸੀ ਹਥਿਆਰ, ਮੁਸਲਮਾਨਾਂ ਦੇ ਹਮਲਿਆਂ ਤੋਂ ਬਚਣ ਲਈ ਤਿਆਰ ਕੀਤੀ ਸੀ ਤੋਪ। ਪੂਰਨ ਸਿੰਘ ਦੀ ਖਬਰ ਸਾਹਮਣੇ ਆ ਰਹੀ ਹੈ। ਕਲਾਨੌਰ। ਭਾਰਤ ਪਾਕਿਸਤਾਨ ਦੇ ਟੁਕੜੇ ਹੋਣ ਤੋਂ ਪਹਿਲਾਂ ਮੇਰੇ ਪਿਤਾ ਬਹਾਦਰ ਸਿੰਘ ਰਾਵਲਪਿੰਡੀ ਵਿੱਚ ਅੰਗਰੇਜ਼ ਸਰਕਾਰ ਦੀ ਮਿਲਟਰੀ ਲਈ ਹਥਿਆਰ ਵਾਲੀ ਫੈਕਟਰੀ ਆਲਸਨ ਲਾਲ ਕੁਰਤੀ ਵਿੱਚ ਹਥਿਆਰ ਬਣਾਉਣ ਦਾ ਕੰਮ ਕਰਦੇ ਸਨ ਅਤੇ ਵੰਡ ਹੋਣ ਤੋਂ ਬਾਅਦ ਕੁਝ ਹਫ਼ਤੇ ਪਹਿਲਾਂ ਹੀ ਮੇਰੇ ਪਿਤਾ ਆਪਣੇ ਜੱਦੀ ਪਿੰਡ ਭਾਗਵਾਂ, ਤਹਿਸੀਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵਿੱਚ ਆ ਗਏ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਸ ਸਮੇਂ ਪਿੰਡ ਦੇ ਨਾਲ ਲੱਗਦੇ ਮੁਸਲਮਾਨਾਂ ਦੇ ਹਮਲਿਆਂ ਤੋਂ ਬਚਣ ਲਈ ਮੇਰੇ ਪਿਤਾ ਬਹਾਦਰ ਸਿੰਘ ਨੇ ਪਿੰਡ ਦੇ ਸਰਦਾਰ ਸਿੰਘ ਅਤੇ ਹਰਨਾਮ ਸਿੰਘ, ਜੋ ਅਸਲਾ ਫੈਕਟਰੀ ਵਿੱਚ ਕੰਮ ਕਰਦੇ ਸਨ, ਜੋ ਸਹਿਯੋਗ ਅਤੇ ਭਾਗੋਵਾਲ ਦੇ ਸਰਦਾਰ ਸੌਦਾਗਰ ਸਿੰਘ ਦੀ ਹੱਲਾਸ਼ੇਰੀ ਬਦੌਲਤ ਘਰ ਵਿੱਚ ਤੋਪ ਤਿਆਰ ਕਰਕੇ ਲੋਕਾਂ ਦੀਆਂ ਜਾਨਾਂ ਬਚਾਈਆਂ ਸਨ। ਉਕਤ ਸ਼ਬਦਾਂ ਵਿੱਚ ਪ੍ਰਗਟਾਵਾ ਭਾਰਤ ਪਾਕਿਸਤਾਨ ਦੀ ਵੰਡ ਨੂੰ ਆਪਣੀਆਂ ਅੱਖਾਂ ਸਾਹਮਣੇ ਵੇਖਣ ਵਾਲੇ ਬਾਪੂ ਪੂਰਨ ਸਿੰਘ ਪੰਜਾਬੀ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਸ ਦਾ ਜਨਮ 1930 ਵਿੱਚ ਪਿਤਾ ਬਹਾਦਰ ਸਿੰਘ ਦੇ ਘਰ ਅਤੇ ਮਾਤਾ ਕੇਸਰ ਕੌਰ ਕੁੱਖੋਂ ਪਿੰਡ ਰਾਵਲਪਿੰਡੀ, ਪਾਕਿਸਤਾਨ ਵਿੱਚ ਹੋਇਆ ਸੀ। ਉਸ ਨੇ ਦੱਸਿਆ ਕਿ ਉਸ ਦੇ ਪਿਤਾ ਬਹਾਦਰ ਸਿੰਘ ਦਾ ਜੱਦੀ ਪਿੰਡ ਭਾਗਵਾਂ ਸੀ ਅਤੇ ਪਰੰਤੂ ਉਸ ਦੇ ਪਿਤਾ ਬਹਾਦਰ ਸਿੰਘ ਰਾਵਲਪਿੰਡੀ ਵਿੱਚ ਅੰਗਰੇਜ਼ ਸਰਕਾਰ ਦੀਆਂ ਆਰਸੀ ਲਈ ਅਸਲਾ ਬਣਾਉਣ ਵਾਲੇ ਸਨ ਅਤੇ ਇਸ ਦੇ ਨਾਲ ਹੀ ਇਸ ਵਿੱਚ ਫੈਕਟਰੀ ਵਿੱਚ ਅਸਲਾ ਬਣਾਉਣ ਦੇ ਕਾਰੀਗਰ ਸਨ। ਵੰਡ ਦੌਰਾਨ ਉਹ 10ਵੀਂ ਜਮਾਤ ਵਿੱਚ ਰਾਵਲਪਿੰਡੀ ਦੇ ਖਾਲਸਾ ਹਾਈ ਸਕੂਲ ਵਿੱਚ ਵਿਦਿਆਰਥੀ ਸੀ ਅਤੇ ਰਾਵਲਪਿੰਡੀ ਵਿੱਚ ਚਾਰ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਸਕੂਲ, ਜਿਵੇਂ Khalsa High School, SD Sanatan High School, DA High School ਅਤੇ ਤਲੀਮ ਏ ਇਸਲਾਮੀ ਸਕੂਲ ਸਨ।